ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ, ਜੀ ਆਇਆਂ ਨੂੰ। The Charda Punjab ਤੇ ਤੁਸੀਂ ਦੇਖ ਰਹੇ ਹੋ। ਅੱਜ ਸਾਡੇ ਨਾਲ ਅਜੇ ਸ਼ਰਮਾ ਜੀ ਹੈ, ਮੈਂ ਕਰਨੈਲ ਸਿੰਘ ਸੈਣੀ ਤੁਹਾਡਾ। ਅੱਜ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਰਜਿਸਟਰੀਆਂ ਬਾਰੇ, ਐਨ ਓ ਸੀ ਬਾਰੇ। ਪਹਿਲਾਂ ਸ਼ਰਮਾ ਜੀ, ਇਹ ਦੱਸੋ ਕਿ ਐਨ ਓ ਸੀ ਦੀ ਜਿਹੜੀ ਸ਼ਰਤ ਸੀਗੀ, ਸਰਕਾਰ ਦਾ ਕਹਿਣਾ ਜਾਂ ਭਗਵੰਤ ਮਾਨ ਜੀ ਦਾ ਕਹਿਣਾ ਹੈ ਕਿ ਐਨ ਓ ਸੀ ਖਤਮ ਕਰਤੀ, ਉਹ ਖਤਮ ਹੋ ਗਈ ਜਾਂ ਨਹੀਂ?
ਜੀ। ਨਹੀਂ, ਉਹ ਐਨ ਓ ਸੀ ਹਾਲੇ ਬੰਦ ਨਹੀਂ ਹੋਈਆਂ।
ਐਨ ਓ ਸੀ ਬੰਦ ਨਹੀਂ ਹੋਈ ਅਤੇ ਹਾਲਾਂਕਿ ਉਦਾਂ ਹੀ ਚੱਲਦੀ ਆ ਉਹ।
ਹਾਂ, ਇਹਨਾਂ ਨੇ ਹਾਂ ਸਰਕਾਰ
ਐਨ ਓ ਐਨ ਓ ਸੀ ਤੋਂ ਬਿਨਾਂ ਰਜਿਸਟਰੀ ਨਹੀਂ ਹੁੰਦੀ।
ਨਹੀਂ ਹੁੰਦੀ ਸਰਕਾਰ ਉਹ
ਅੱਜ ਅਸੀਂ ਤਰੀਕ ਬੈਠੇ ਹਾਂ, ਅੱਜ ਅਸੀਂ ਬੈਠੇ ਹਾਂ ਜੀ ਆਪਣਾ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ, ਠੀਕ ਹੈ, ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਇਹ ਐਨ ਓ ਸੀ ਬੰਦ ਨਹੀਂ ਹੋਈ।
ਦੋ ਹਜ਼ਾਰ ਚੌਵੀ। ਨਹੀਂ ਹੋਈ।
ਅੱਜ ਵੀ ਜੇ ਰਜਿਸਟਰੀ ਕਰਵਾਉਣੀ ਹੈ ਤੁਸੀਂ ਤਾਂ ਤੁਹਾਨੂੰ ਐਨ ਓ ਸੀ ਚਾਹੀਦੀ ਚਾਹੀਦੀ ਹੈ।
ਐਨ ਐਨ ਓ ਸੀ ਚਾਹੀਦੀ ਆ।
ਜੇ ਐਨ ਓ ਸੀ ਨਹੀਂ ਦਿੰਦੇ ਤਾਂ ਤੁਹਾਡੇ ਵਾਸਤੇ ਉਹ ਕਈ ਜੋ ਜੋ ਪ੍ਰੋਬਲਮਸ ਆਉਂਦੀਆਂ ਨੇ, ਸਮੱਸਿਆਵਾਂ ਆਉਂਦੀਆਂ ਨੇ, ਉੱਦਾਂ ਹੀ ਰਹਿਣੀਆਂ।
ਹਾਂ ਹਾਂ ਦਿੱਕਤਾਂ ਆਉਂਦੀਆਂ, ਹਾਂ ਉੱਦਾਂ ਹੀ ਹੈ।
ਇਹ ਤੋਂ ਇਲਾਵਾ ਇੱਕ ਤੁਸੀਂ ਗੱਲ ਕਰ ਰਹੇ ਸੀਗੇ ਕਿ ਸਰਕਾਰ ਨੇ ਕੋਈ ਛੁਪਿਆ ਹੋਇਆ ਟੈਕਸ ਲਗਾਇਆ ਕੋਈ, ਜਿਹੜੇ ਕਿ ਬੰਦੇ ਬੈਂਕ ਤੋਂ ਲੋਨ ਲੈ ਕੇ ਪ੍ਰੋਪਰਟੀ ਲੈਂਦੇ ਆ ਜਾਂ ਆਮ ਪ੍ਰੋਪਰਟੀ ਲੈਂਦੇ ਆ।
ਬਿਲਕੁਲ ਬਿਲਕੁਲ
ਮੰਨ ਲਓ ਕਿ ਮੈਂ ਆਪਣਾ ਘਰ ਲੈਣਾ, ਪੰਦਰਾਂ ਵੀਹ ਲੱਖ ਰੁਪਈਏ ਦਾ ਘਰ ਲੈਣਾ, ਉਹਦੇ ਵਾਸਤੇ ਮੈਂ ਜੇ ਪੰਜ ਲੱਖ ਰੁਪਇਆ ਮੇਰੇ ਕੋਲ ਹੈਗਾ, ਵੀਹ ਲੱਖ ਰੁਪਈਆ ਮੈਂ ਕਹਿੰਦਾ ਮੈਨੂੰ ਲੋਨ ਦੇ ਦਿਓ, ਬੈਂਕ ਤੋਂ ਲੋਨ ਲੈਣਾ, ਉਹਦੇ ਵਾਸਤੇ ਕੋਈ ਟੈਕਸ, ਛੁਪਿਆ ਟੈਕਸ ਕੀ ਹੈਗਾ ਉਹ?
ਜੀ। ਛੁਪਿਆ ਟੈਕਸ ਵੀ ਕਹਿ ਸਕਦੇ ਆਪਾਂ ਹੈ ਨਾ ਇਹਨੂੰ। ਜੇ ਮੰਨ ਲਓ ਸਪੋਜ਼ ਕਰੋ ਇੱਕ ਲੱਖ ਰੁ ਇੱਕ ਕਰੋੜ ਰੁਪਏ ਦਾ ਲੋਨ ਲੈਂਦਾ, ਠੀਕ ਹੈ।
ਅੱਛਾ, ਜੇ ਮੰਨ ਲਓ ਅਗਲਾ ਕਹਿੰਦਾ ਜੀ ਮੈਂ ਸਵਾ ਕਰੋੜ ਦਾ ਕੋਠੀ ਲੈਣੀ ਆ, ਸਵਾ ਕਰੋੜ ਦੀ ਪ੍ਰੋਪਰਟੀ ਲੈਣੀ ਆ ਕੋਈ, ਤਾਂ ਪੱਚੀ ਲੱਖ ਰੁਪਇਆ ਆਪਣੇ ਪੱਲਿਓਂ ਪਾ ਰਿਹਾ ਅਤੇ ਇੱਕ ਇੱਕ ਕਰੋੜ ਰੁਪਈਆ ਬੈਂਕ ਤੋਂ ਲੋਨ ਲੈਂਦਾ।
ਹਾਂ, ਐਗਜ਼ ਅਸੀਂ ਐਗਜ਼ਾਮਪਲ ਸੈੱਟ ਕਰ ਰਹੇ ਹਾਂ।
ਐਗਜ਼ਾਮਪਲ ਦੇ ਰਹੇ ਹਾਂ।
ਜੇ ਇੱਕ ਕਰੋੜ ਰੁਪਏ ਦਾ ਲੋਨ ਲੈਂਦਾ ਤੇ ਪੱਚੀ ਪਰਸੈਂਟ ਸਟਾਂਪ ਡਿਊਟੀ ਅਲੱਗ ਤੋਂ ਸਰਕਾਰ ਵੱਲੋਂ ਪਿਛਲੇ ਮਹੀਨੇ ਤੋਂ ਇਹ ਲਾਗੂ ਕੀਤੀ ਹੋਈ ਆ।
ਪੱਚੀ ਪਰਸੈਂਟ ਮਤਲਬ ਵੀ ਇੱਕ ਕਰੋੜ ਮਗਰ ਕਿੰਨੇ ਪੈਸੇ ਲੱਗ ਗਏ ਉਹਦੇ?
ਪੱਚੀ ਹਜ਼ਾਰ ਰੁਪਏ ਦਾ ਸਟਾਂਪ ਅਲੱਗ ਤੋਂ
ਪੱਚੀ ਹਜ਼ਾਰ ਰੁਪਏ ਦਾ ਸਟਾਮ ਉਹਨੂੰ ਹੋਰ ਲੈਣਾ ਪਊਗਾ।
ਹੋਰ ਲੈਣਾ ਪਏਗਾ।
ਉਹ ਸਟਾਮ ਲੈ ਕੇ ਜੋ ਨਹੀਂ ਲੈਂਦਾ ਰਜਿਸਟਰੀ ਹੋ ਜੂ।
ਨਹੀਂ, ਰਜਿਸਟਰੀ ਦਾ ਇਹ ਨਹੀਂ ਹੈਗਾ, ਇਹ ਲੋਨ ਵਾਸਤੇ ਆ।
ਅੱਛਾ, ਰਜਿਸਟਰੀ ਹੋ ਜੂ।
ਰਜਿਸਟਰੀ ਦਾ ਤਾਂ ਐਨ ਓ ਸੀ ਦਾ ਉਹ ਬੰਦ ਨਹੀਂ ਹੋਈਆਂ, ਐਨ ਓ ਸੀ ਅੱਜ ਵੀ।
ਉਹ ਐਨ ਓ ਸੀ ਲੈ ਲਈ ਉਹਨੇ, ਐਨ ਓ ਸੀ ਜਾਂ ਨਹੀਂ ਲਈ, ਜਿੱਦਾਂ ਵੀ ਕੀਤਾ ਉਹਨੇ ਕਰ ਲਿਆ।
ਹਾਂ, ਇੱਧਰੋਂ ਹੁਣ ਜੇ ਲੋਨ ਜੇ ਲੋਨ ਲੈਂਦਾ, ਲੋਨ ਲਊਂਗਾ ਇੱਕ ਕਰੋੜ ਰੁਪਏ ਦਾ, ਪੱਚੀ ਹਜ਼ਾਰ ਰੁਪਏ ਦਾ ਉਹਨੂੰ ਅਲੱਗ ਤੋਂ ਸਟਾਂਪ ਲੈਣਾ ਪਏਗਾ bank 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 stamp duty.
ਲੇਕਿਨ ਜਦੋਂ ਅੱਛਾ stamp duty ਕਹਿ ਦਈਏ, ਲੁਕੀ ਹੋਈ stamp ਸਟੈਂਪ ਡਿਊਟੀ ਕਹਿ ਦਈਏ ਉਹਨੂੰ, ਵੀ ਪੱਚੀ ਹਜ਼ਾਰ ਰੁਪਏ ਦਾ ਸਟਾ ਇੱਕ ਕਰੋੜ ਪਿੱਛੇ ਪੱਚੀ ਹਜ਼ਾਰ ਰੁਪਏ ਦਾ ਸਟਾਮ ਨੂੰ ਲੈਣਾ ਪਊਗਾ।
ਹਾਂ ਸਰਕਾਰ, ਹਾਂ ਸਰਕਾਰ ਨੂੰ ਦੇਣਾ, ਸਰਕਾਰ ਨੂੰ।
ਉਹ ਲੈ ਕੇ ਸਰਕਾਰ ਦੇ ਖਾਤੇ 'ਚ ਜਮ੍ਹਾਂ ਕਰਾ ਕੇ ਪੱਚੀ ਹਜ਼ਾਰ ਰੁਪਇਆ ਸਟੈਂਪ ਡਿਊਟੀ ਮੰਨ ਲਓ ਉਹਨੂੰ ਕਹਿ ਲਓ, ਅਤੇ ਉਹ ਲੈ ਕੇ, ਪਹਿਲਾਂ ਨਹੀਂ, ਕਦੋਂ ਤੋਂ ਲੱਗੀ ਹੈ ਇਹ?
ਇਹ ਪਿਛਲੇ ਮਹੀਨੇ ਤੋਂ,
ਪਿਛਲੇ ਮਹੀਨੇ ਤੋਂ, ਪਹਿਲਾਂ ਨਹੀਂ ਸੀਗੀ।
ਪਹਿਲੇ ਨਹੀਂ ਸੀ।
ਹੁਣ ਇਹ ਇਹਦਾ ਕੋਈ ਨੋਟੀਫਿਕੇਸ਼ਨ ਕੱਢਿਆ ਸਰਕਾਰ ਨੇ ਜਾਂ ਜਾਣਕਾਰੀ ਦਿੱਤੀ ਸਰਕਾਰ ਨੇ, ਕੋਈ ਨਹੀਂ?
ਨੋਟੀਫਿਕੇਸ਼ਨ ਨੋਟੀਫਿਕੇਸ਼ਨ ਤਾਂ ਮੰਨ ਲਓ ਪਿਛਲੇ ਪਿਛਲੇ ਤੋਂ ਪਿਛਲੇ ਮਹੀਨੇ I think ਕੱਢਤਾ ਸੀ ਇਹਨਾਂ ਨੇ।
ਅੱਛਾ,
ਉਹ N O C, same N O C ਵਾਲਾ ਵੀ ਇਹਨਾਂ ਨੇ ਕਰਤਾ ਸੀ।
ਨਹੀਂ, ਜਿਵੇਂ ਹੁਣ ਹਰ ਚੀਜ਼ ਦੇ ਵਿੱਚ ਕਹਿੰਦੇ ਆ ਨਾ ਜੀ, ਲਓ ਜੀ ਅਸੀਂ ਬੀਬੀਆਂ ਦਾ ਕਿਰਾਇਆ ਮਾਫ ਕਰ ਰਹੇ ਹਾਂ।
ਹਾਂ
ਭਗਵੰਤ ਮਾਨ ਜੀ ਆ ਕੇ ਕਹਿੰਦੇ ਆ ਜੀ ਅਸੀਂ ਬੀਬੀਆਂ ਦਾ ਕਿਰਾਇਆ ਮਾਫ ਕਰ ਰਹੇ ਹਾਂ, ਬਿਜਲੀ ਬਿੱਲ ਜ਼ੀਰੋ ਕਰ ਰਹੇ ਹਾਂ, ਸਾਰੇ ਐਲਾਨ ਕਰਦੇ ਆ।
ਬਿਲਕੁਲ। ਹੂੰ ਹੂੰ
ਭਗਵੰਤ ਮਾਨ ਕਰਦਾ ਜਾਂ ਇਹਨਾਂ ਦੇ ਨਾਲ ਸਾਥੀ ਕਰਦੇ ਨੇ, ਜੋ ਕੋਈ ਵੀ ਹੈ, ਠੀਕ ਹੈ, ਜੋ ਵੀ ਹੈਗਾ ਸਿਸਟਮ ਬਣ ਸਰਕਾਰ ਆਪਣੇ ਵੱਲੋਂ ਅਖਬਾਰਾਂ 'ਚ ਇਸ਼ਤਿਹਾਰ ਦਿੰਦੀ ਹੈ, ਜੋ ਵੀ ਹੈ।
ਸਿਸਟਮ, ਹਾਂ, ਜੋ ਸਿਸਟਮ ਬਰਾਬਰ ਹੈ।
ਇੱਦਾਂ ਹੀ ਕੀ ਇਹ ਦੱਸਿਆ ਗਿਆ ਲੋਕਾਂ ਨੂੰ ਕਿ ਤੁਹਾਨੂੰ ਇਹ ਜੀ ਜੇ ਤੁਸੀਂ ਹੁਣ ਰਜਿਸਟਰੀ ਕਰਵਾਓਗੇ, ਮੰਨ ਲਓ ਲੋਨ ਲਓਗੇ, ਲੋਨ ਲੈ ਕੇ ਮੰਨ ਲਓ ਇੱਕ ਲੱਖ ਦਾ ਲੋਨ, ਇੱਕ ਕਰੋੜ ਦਾ ਲੋਨ ਲਿਆ ਜਾਂ ਪੰਜਾਹ ਲੱਖ ਦਾ ਕਿਸੇ ਨੇ ਲੋਨ ਲੈ ਲਿਆ ਜਾਂ ਪੱਚੀ ਲੱਖ ਦਾ ਲੋਨ ਲੈ ਲਿਆ, ਪੱਚੀ ਲੱਖ ਦੇ ਉਹੀ ਹੋ ਗਿਆ ਵੀ ਪੱਚੀ ਪੱਚੀ ਹਜ਼ਾਰ ਦਾ ਚੌਥਾ ਚੌਥਾ ਹਿੱਸਾ ਛੇ ਸਾਢੇ ਛੇ ਹਜ਼ਾਰ ਰੁਪਈਆ, ਉਹ ਉਹਦਾ ਉਹਦਾ ਛੇ ਹਜ਼ਾਰ ਰੁਪਏ ਦਾ ਸਟਾਮ ਲੈਣਾ ਪਊਗਾ ਐਕਸਟਰਾ ਅਗਲੇ ਨੂੰ।
ਰਜਿਸਟਰੀ ਨਹੀਂ, ਲੋਨ। ਹਾਂਜੀ। ਉਹ ਛੇ ਹਜ਼ਾਰ ਰੁਪਏ, ਛੇ ਛੇ ਸਾਢੇ ਛੇ ਹਜ਼ਾਰ।
ਮੰਨ ਲਓ ਮੈਂ ਵੀਹ ਪੱਚੀ ਹਜ਼ਾਰ ਪੱਚੀ ਲੱਖ ਰੁਪਏ ਦਾ ਲੋਨ ਲੈ ਰਿਹਾ ਅਤੇ ਮੈਨੂੰ ਸਾਢੇ ਛੇ ਹਜ਼ਾਰ ਰੁਪਈਆ, ਛੇ ਹਜ਼ਾਰ ਰੁਪਈਆ ਉਹ ਪੈ ਜੂਗਾ ਮੈਨੂੰ, ਉਹ ਉਹ ਐਕਸਟਰਾ ਪੈ ਜੂਗਾ
ਹਾਂ, ਉਸ ਉਹ ਸਟਾਮ। ਹਾਂ, ਜਦ ਕਿ ਬੈਂਕਾਂ ਦੀ ਜੋ ਫੀਸ ਹੁੰਦੀ ਆ, ਪ੍ਰੋਸੈਸਿੰਗ ਫੀਸ, ਜੋ ਬੈਂਕ ਦੇ ਚਾਰਜ ਹੁੰਦੇ ਆ, ਉਹ ਪਚ ਉਹ ਵੀ ਇੰਨਾ ਕੀ ਹੁੰਦਾ, ਪੰਜਾਹ ਪੈਸੇ ਜਾਂ ਇੱਕ ਰੁਪਇਆ ਅਲੱਗ ਅਲੱਗ।
ਜੋ ਬੈਂਕ ਦੇ ਚਾਰਜਿਸ ਹੈ। ਠੀਕ ਹੈ,
ਪਰ ਆਹ ਹੁਣ ਜਿਹੜਾ ਹੁਣ ਕਸਟਮਰ ਆ ਗਿਆ, ਜਿਹੜਾ ਮੰਨ ਲਓ ਇਹਨਾਂ ਜਿਹੜੇ ਲੋਨ ਲੈਂਦੇ ਨੇ ਜਿਹੜੇ, ਉਹਨਾਂ ਨੂੰ ਪੱਚੀ ਜੇ ਕਰੋੜ ਮਗਰ ਉਹੀ ਗੱਲ ਹੋ ਗਈ, ਇੱਕ ਤਾਂ ਬੈਂਕ ਦੀ ਫੀਸ ਹੋ ਗਈ, ਉਹ ਤੋਂ ਪੱਚੀ ਹਜ਼ਾਰ ਰੁਪਇਆ ਸਟਾਂਪ ਡਿਊਟੀ ਹੈ ਜਿਹੜੇ ਜਿਹੜਾ
ਠੀਕ ਹੈ। ਜੇ ਮੈਂ ਲੋਨ ਲੈਣਾ, ਜੇ ਮੈਨੂੰ ਅੱਗੇ ਮੰਨ ਲਓ ਪਹਿਲਾਂ ਇੱਕ ਕਰੋੜ ਦਾ ਲੋਨ ਲੈਣ ਲਈ ਮੈਨੂੰ ਪੱਚੀ ਹਜ਼ਾਰ ਰੁਪਇਆ ਖਰਚਣਾ ਪੈਂਦਾ ਸੀਗਾ, ਹੁਣ ਮੈਨੂੰ ਪੱਚੀ ਹਜ਼ਾਰ ਰੁਪਇਆ ਉਹ ਅਲੱਗ ਖਰਚਣਾ ਪੈ ਗਿਆ, ਡਬਲ ਖਰਚਾ ਹੋ ਗਿਆ ਨਾ ਮੇਰਾ।
ਉਹ ਅਲੱਗ ਖਰਚਣਾ ਹਾਂ, ਉਹ ਹਾਂ ਹਾਂ
ਇਹ ਗੱਲ ਤਾਂ ਯਾਰ ਆਮ ਬੰਦੇ ਲਈ ਸਮਝਾਉਣ ਦੀ ਤਾਂ ਇਹੀ ਗੱਲ ਹੈ ਨਾ, ਜੇ ਬੰਦੇ ਨੇ ਕਰੋੜ ਰੁਪਈਆ ਜਾਂ ਪੰਜਾਹ ਲੱਖ ਲੋਨ ਲੈਣਾ ਹੈ, ਜੇ ਉਹਦਾ ਤੀਹ ਪੈਂਤੀ ਚਾਲੀ ਹਜ਼ਾਰ ਰੁਪਇਆ ਖਰਚਾ ਹੁੰਦਾ ਸੀਗਾ ਤਾਂ ਉਹਨੂੰ ਆਹ ਐਕਸਟਰਾ ਪੈਸੇ ਲੱਗ ਗਏ, ਐਕਸਟਰਾ ਪੈਸੇ ਲੱਗ ਗਏ ਨਾ।
ਐਕਸਟਰਾ ਬਿੱਲ ਲੱਗ ਗਏ।
ਇਹ ਇਸ ਪੈਸੇ ਦਾ ਕੋਈ ਸਰਕਾਰ ਨੂੰ ਤਾਂ ਫਾਇਦਾ ਹੋ ਗਿਆ ਵੀ ਸਰਕਾਰ ਨੂੰ ਪੈਸੇ ਆ ਗਏ, ਲੋਨ ਲਿਆ ਉਹਨੇ, ਲੋਨ ਲੈ ਕੇ ਉਹਨੂੰ ਪੈਸੇ ਆ ਗਏ।
ਜੀ ਬਿਲਕੁਲ। ਹਾਂਜੀ।
ਬੰਦੇ ਨੂੰ ਕੋਈ ਫਾਇਦਾ ਹੈਗਾ ਇਹਦਾ ਕੋਈ ਵੀ ਤੈਨੂੰ ਭਾਈ ਆਹ ਫਾਇਦਾ ਹੋਊਗਾ ਤੈਨੂੰ, ਤੈਨੂੰ ਅਸੀਂ ਤੂੰ ਆ ਪੈਸੇ ਜਮ੍ਹਾਂ ਕਰਾ ਦੇ, ਤੈਨੂੰ ਕੋਈ ਪ੍ਰੋਪਰਟੀ ਦੇ ਵਿੱਚ ਜਾਂ ਤੈਨੂੰ ਕੋਈ ਕਾਰਪੋਰੇਸ਼ਨ ਵੱਲੋਂ ਕੋਈ ਤੈਨੂੰ ਆਹ ਫੈਸਿਲਿਟੀ ਦੇਵਾਂਗੇ ਤੇਰੇ ਨਾਲ,
ਬੰਦੇ ਨੂੰ ਦੇਖੋ ਜੀ, ਬੰਦੇ ਨੂੰ ਤਾਂ ਹੁਣ ਪੰਜਾਬ ਪੰਜਾਬ ਦੇ ਲੋਕਾਂ ਨੂੰ ਤਾਂ ਐਨ ਓ ਸੀ ਦਾ ਹਾਲੇ ਤੱਕ ਹੋਇਆ ਹੀ ਨਹੀਂ।
ਅਤੇ ਐਨ ਓ ਸੀ ਵੀ ਵੀ ਲੈਣੀ ਪੈਂਦੀ ਹੈ।
ਉਹ ਵੀ ਲੈਣੀ ਪੈਂਦੀ।
ਚਲੋ ਇਹ ਤਾਂ ਹੋਵੇ ਨਾ, ਚਲੋ ਬੰਦੇ ਨੂੰ ਕਹਿੰਦੇ ਵੀ ਚੱਲ ਤੂੰ ਪੱਚੀ ਹਜ਼ਾਰ ਦਾ ਪੱਚੀ ਪਰਸੈਂਟ ਪੱਚੀ ਪੈਸੇ ਸਾਨੂੰ ਦੇ ਦੇ, ਤੈਨੂੰ ਐਨ ਓ ਸੀ ਮਾਫ। ਇਹ ਵੀ ਇਹ ਵੀ ਹੋ ਜਾਂਦਾ ਕਈ ਵਾਰੀ ਸੋਚ ਲੈਂਦਾ ਬੰਦਾ ਵੀ ਚਲੋ ਵੀ ਵੀ ਚਲੋ ਵੀ ਐਨ ਓ ਸੀ ਵਾਲੇ ਪੈਸੇ ਤੇ ਲੱਗ ਗਏ, ਐਨ ਓ ਸੀ ਲੈਣੀ ਪੈਣੀ ਹੈ, ਰਜਿਸਟਰੀ ਕਰਾਉਣੀ ਪੈਣੀ ਹੈ, ਜੇ ਬੈਂਕ ਤੋਂ ਲੋਨ ਲਿਆ ਤਾਂ ਪੱਚੀ ਪੈਸੇ ਦੇਣੇ ਹੀ ਪੈਣੇ ਆ।
ਹਾਂ, ਨਹੀਂ ਨਹੀਂ, ਐ ਨਹੀਂ। ਹਾਂ, ਐ ਨਹੀਂ ਹੁੰਦਾ। ਹਾਂ, ਰਜਿਸਟਰੀ ਕਰਾਉਣੀ, ਹਾਂ, ਦੇਣੇ ਪੈਣੇ ਆ।
ਫਿਰ ਬੰਦੇ ਨੂੰ ਤਾਂ ਜ਼ਿਆਦਾ ਐਕਸਟਰਾ ਹੋ ਗਏ ਨਾ ਹਰ ਹਰ ਬੰਦੇ ਨੂੰ
ਕਹਿਣ ਦਾ ਮਤਲਬ ਇਹ ਆ ਕਿ ਸਰਕਾਰਾਂ ਨੂੰ ਲਾ ਲਓ, ਹੈ ਨਾ ਜੀ, ਜਿਹੜਾ ਆਉਣ ਵਾਲਾ ਕੰਮ ਉਹ ਤਾਂ ਲਾਗੂ ਹੋ ਗਿਆ, ਜਾਣ ਵਾਲਾ ਮੰਨ ਲਓ ਜੇ
ਲਾਗੂ ਹੋ ਗਿਆ। ਜਾਣ ਵਾਲਾ ਕੋਈ ਕੋਈ ਉਹ ਫੈਸਿਲਿਟੀ ਬੰਦੇ ਦੀ ਬੰਦੇ ਦੀ ਵੈਲਿਊ ਕੋਈ ਨਹੀਂ, ਕਹਿਣ ਦਾ ਮਤਲਬ ਸਿੱਧੀ ਗੱਲ ਇਹ ਆ।
ਐਨ ਓ ਸੀਆਂ ਸੀਗੀਆਂ, ਉਹ ਅੱਜ ਤੱਕ ਵੀ ਚੈੱਕ ਕਰਾ ਲਓ, ਅੱਜ ਵੀ ਐਨ ਓ ਸੀ ਦੀ ਲੋੜ ਪੈਂਦੀ।
ਐਨ ਓ ਸੀ ਮਤਲਬ ਦੋਸਤੋ ਇਹ ਹੈ ਕਿ ਐਨ ਓ ਸੀ ਹਾਲੇ ਤੱਕ ਲਾਗੂ ਹੈ, ਕੋਈ ਨਹੀਂ ਹਟੀ।
ਹਾਂ,
ਉਲਟਾ ਸਰਕਾਰ ਨੇ ਪੱਚੀ ਪੈਸੇ, ਜੇ ਤੁਸੀਂ ਬੈਂਕ ਤੋਂ ਲੋਨ ਲੈ ਕੇ ਕੋਈ ਪ੍ਰਾਪਰਟੀ ਲੈਣੀ ਹੈ, ਇਹ ਖਿਆਲ ਰੱਖਿਓ, ਜਿਸ ਮੇਰੇ ਭਾਈ ਨੇ, ਜਿਸ ਮੇਰੇ ਬੰਦੇ ਨੇ ਜਿਹਨੇ ਲੈਣੀ, ਚਲੋ ਚਾਹੇ ਚਾਹੇ ਦਸ ਹਜ਼ਾਰ ਦੀ ਲੈਣੀ ਹੋਵੇ, ਚਲੋ ਵੱਖਰੀ ਗੱਲ ਹੈ, ਜਿਹਨੇ ਦਸ ਕੁ ਲੱਖ ਰੁਪਏ ਦੀ ਲੈਣੀ ਆ ਉਹਨੂੰ ਬੈਂਕ ਤੋਂ ਲੋਨ ਲੈਣਾ ਦਸ ਲੱਖ ਰੁਪਇਆ, ਉਹਨੂੰ ਵੀ ਪੈਣੇ ਆ ਪੈਸੇ।
ਪੈਣੇ ਪੈਣੇ।
ਜਿਹਨੂੰ ਜਿਹਨੇ ਕਰੋੜ ਰੁਪਇਆ ਲੈਣਾ ਉਹਨੂੰ ਪੱਚੀ ਹਜ਼ਾਰ ਪੈਣਾ, ਉਸ ਹਿਸਾਬ ਨਾਲ ਐਵਰੇਜ ਕੱਢ ਲਿਓ ਆਪਣੀ।
ਔਰ ਉਹ ਜਿੰਨੀ ਵਾਰ ਮੰਨ ਲਓ ਕਿ ਸਪੋਜ਼ ਕਰੋ ਲੋਨ ਇਸ ਕਰਵਾਇਆ, ਫਿਰ ਦੂਸਰੇ ਬੈਂਕ ਤੋਂ ਮੰਨ ਲਓ ਰੇਟ ਹੈ ਨਾ ਇੱਕ ਉਹ,
ਹਾਂ ਹਾਂ, ਕਈ ਵਾਰੀ ਹੋ ਜਾਂਦਾ ਵੀ ਇੱਕ ਇੱਕ ਤੋਂ ਲੋ ਵੀ ਮੰਨ ਲਓ ਦਸ ਪਰਸੈਂਟ ਹੈ, ਉੱਥੋਂ ਬੈਂਕ ਤੋਂ ਲੋਨ ਲਿਆ, ਦੂਜੀ ਵਾਰ ਤੁਹਾਨੂੰ ਉਹਨੂੰ ਅੱਠ ਪਰਸੈਂਟ ਮਿਲਦਾ ਪਿਆ, ਉਹਨੇ ਉੱਥੋਂ ਲੈ ਕੇ ਉੱਥੇ ਜਮ੍ਹਾਂ ਕਰਾਤਾ ਦੂਜੇ ਪਾਸੇ, ਉਹ ਉਹਨੂੰ ਫਿਰ ਉਹ ਪੱਚੀ ਪੈਸੇ ਪੈਣੇ ਹੀ ਪੈਣੇ ਆ।
ਹਾਂ, ਉਹ ਫਿਰ ਫਿਰ ਉਹਨੂੰ ਸਟਾਂਪ ਫਿਰ ਲੈਣਾ ਪਏਗਾ। ਹਾਂ
ਡਬਲ ਡਬਲ ਗੇਮ ਹੈ ਨਾ।
ਹਾਂ
ਗੱਲ ਤਾਂ ਉਹੀ ਹੈ, ਸਰਕਾਰ ਨੇ ਕਹਿਣਾ ਦੇਈ ਚਲੋ, ਮੈਂ ਸਾਨੂੰ ਲਾਓ ਮੰਗੇ, ਸਾਡੇ ਤੋਂ ਮੰਗੋ ਕੁਛ ਨਾ, ਮਤਲਬ ਇਹ ਹੈ ਦੋਸਤੋ।
ਹਾਂ, ਇਹ
ਇਹੀ ਗੱਲ ਹੈ ਕਿ ਸਰਕਾਰ ਨੇ ਆਪਣੇ ਲਈ ਤਾਂ ਰਾਹ ਸਾਰੇ ਖੁੱਲ੍ਹੇ ਰੱਖੇ ਹੋਏ ਆ, ਪਰ ਲੋਕਾਂ ਨੂੰ ਜਿਹੜੇ ਬੰਦੇ ਕਮਾ ਕੇ ਖਾਂਦੇ ਆ, ਜਿਹੜੇ ਬੰਦੇ ਰੇਹੜੀ ਲਾ ਕੇ ਵਿਚਾਰੇ ਖਾਂਦੇ ਆ, ਉਹ ਸਾਰੀ ਦਿਹਾੜੀ ਕਮਾਈ ਕਰਦੇ ਆ, ਮਹੀਨੇ ਬਾਅਦ ਕਮਾਈ ਕਰਦੇ, ਸਾਲ ਬਾਅਦ ਕਮਾਈ ਕਰਦੇ, ਉਹ ਪੰਜਾਂ ਸੱਤਾਂ ਸਾਲਾਂ 'ਚ, ਦਸ ਸਾਲਾਂ ਦੇ ਵਿੱਚ ਕਿਤੇ ਇਕੱਠੇ ਕਰਕੇ ਉਹ ਦੋ ਚਾਰ ਲੱਖ, ਦਸ ਲੱਖ ਰੁਪਇਆ ਇਕੱਠਾ ਕਰਕੇ ਉਹ ਵੀਹ ਪੱਚੀ ਲੱਖ ਰੁਪਏ ਦਾ ਮਕਾਨ ਉਹ ਖੜ੍ਹਾ ਕਰਦਾ ਹੈ।
ਆਪਣਾ ਘਰ ਲੈਣ ਵਾਸਤੇ।
ਤਾਂ ਉੱਥੇ ਵੀ ਸਰਕਾਰ ਨੇ ਉਹਨੂੰ ਕਿਹਾ ਵੀ ਸਾਨੂੰ ਤੂੰ ਭਾਈ ਪੱਚੀ ਪੈਸੇ ਸਾਨੂੰ ਦੇ ਜਾ, ਤੂੰ ਐਵੇਂ ਉਹ ਨਾ ਕਰ, ਸਾਨੂੰ ਆਪਣੀ ਕਮਾਈ 'ਚੋਂ ਸਾਨੂੰ ਦੇ ਜਾ।
ਹਾਂ ਵਾਹ ਹਾਂ
ਇਹ ਇਸ ਕਰਕੇ ਐਨ ਓ ਸੀ ਹਾਲੇ ਤੱਕ ਵੀ ਨਹੀਂ ਹਟੀ।
ਨਹੀਂ ਨਹੀਂ, ਰਜਿਸਟਰੀਆਂ ਅੱਜ ਵੀ ਐਨ ਓ ਸੀ ਮੁੜ ਕੇ।
ਐਨ ਓ ਸੀ ਕਰਾਓਗੇ ਤਾਂ ਰਜਿਸਟਰੀ ਹੋਵੋਗੇ। ਅੱਜ ਦੀ ਡੇਟ ਫਿਰ ਤੁਹਾਨੂੰ ਮੈਨੂੰ ਦੱਸ ਯਾਦ ਕਰਾ ਦਿੰਦਾ, ਅੱਜ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਆ, ਅੱਜ ਤੱਕ ਐਨ ਓ ਸੀ ਨਹੀਂ ਹਟੀ।
ਹਾਂ ਨਹੀਂ ਹਟੀ।
ਕਿ ਅੱਜ ਅੱਜ ਦੇ ਕਹਿੰਦਾ ਮਤਲਬ ਤਹਿਸੀਲਦਾਰ ਸਾਹਿਬ ਨਾਲ ਗੱਲ ਕੀਤੀ ਹੈ, ਪਹਿਲਾਂ ਉਹਨਾਂ ਨੇ ਦੱਸਿਆ ਵੀ ਰਜਿਸਟਰੀ ਦੇ ਉੱਤੋਂ ਐਨ ਓ ਸੀ ਨਹੀਂ ਹਟੀ।
ਜਿ ਜਿਵੇਂ ਕਿ
ਉਲਟਾ ਸਰਕਾਰ ਨੇ ਟੈਕਸ ਤੁਹਾਨੂੰ ਹੋਰ ਜਿਹੜਾ ਛੁਪਿਆ ਹੋਇਆ ਟੈਕਸ ਲਾ ਲਓ, ਸਟੈਂਪ ਡਿਊਟੀ ਲਾ ਲਓ, ਉਹ ਤੁਹਾਨੂੰ ਹੋਰ ਵਧਾ ਦਿੱਤੀ ਹੈ। ਚਲੋ ਹੈ ਤਾਂ ਇਹ ਮਾੜੀ ਗੱਲ, ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਤੁਸੀਂ ਸਾਰੇ ਸੋਚਿਓ, ਜੇ ਕਿਤੇ ਡਿਮਾਂਡ ਹੁੰਦੀ ਹੈ, ਹੁਣ ਵੋਟਾਂ ਹੈਗੀਆਂ, ਵੋਟਾਂ ਦੇ ਵਿੱਚ ਤੁਹਾਡੇ ਕੋਲੇ ਮੰਤਰੀ ਸਾਹਿਬ ਨੇ ਵੀ ਆਉਣਾ, ਮੁੱਖ ਮੰਤਰੀ ਸਾਹਿਬ ਨੇ ਵੀ ਆਉਣਾ, ਅਤੇ ਮੁੱਖ ਮੰਤਰੀ ਦੇ ਉੱਪਰ ਜਿਹੜੇ ਆਲਾ ਅਧਿਕਾਰੀ, ਆਲਾ ਅਫਸਰ ਨੇ, ਆਲਾ ਜਿਹੜੇ ਸੁਪਰੀਮੋ ਕਹਿੰਦੇ ਜਿਹਨੂੰ ਕਿਹਾ ਜਾਂਦਾ ਜਿਹਨਾਂ ਨੂੰ, ਉਹ ਵੀ ਆਉਣਗੇ।
ਤੁਸੀਂ ਆਪਣਾ ਸਵਾਲ ਉਹਨਾਂ ਮੂਹਰੇ ਜ਼ਰੂਰ ਰੱਖੋ।
ਜੋ ਉਹਨਾਂ ਨੂੰ ਜ਼ਰੂਰ ਰੱਖੋ ਵੀ ਆਹ ਕੀ ਲਾਇਆ ਨਵਾਂ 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 ਜਿਹੜਾ ਜਜ਼ੀਆ ਟੈਕਸ ਲਾਤਾ, ਜਿਵੇਂ ਆਪਾਂ ਕਹਿੰਦੇ ਹੁੰਦੇ ਸੀ ਨਾ ਅੱਗੇ, ਉਹ ਕਿਹੜਾ ਲਾਇਆ, ਉਹਦਾ ਖਿਆਲ ਰੱਖੋ।
ਹਾਂ।
ਬਹੁਤ ਬਹੁਤ ਧੰਨਵਾਦ।